ਉੱਘੇ ਕਵੀ ਧਨੀ ਰਾਮ ਚਾਤ੍ਰਿਕ ਨੇ ਲਿਖਿਆ ਸੀ ਕਿਸੇ ਟਾਈਮ, ਤੂੜੀ ਤੰਦ ਸਾਂਭ ਹਾੜ੍ਹੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਕੱਛੇ ਮਾਰ ਵੰਝਲੀ ਆਨੰਦ ਛਾ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਜਦੋਂ ਤੂੜੀ ਤੰਦ ਸਾਂਭ ਲੈਂਦਾ ਹੈ ਤੇ ਉਦੋਂ ਫਿਰ ਵੱਖਰੀ ਖੁਸ਼ੀ ਹੁੰਦੀ ਹੈ ਕਿਸਾਨ ਨੂੰ, ਤੇ ਉਦੋਂ ਫਿਰ ਦਮਾਮੇ ਮਾਰਦਾ ਮੇਲੇ ਜਾਂਦਾ ਹੈ। ਤੇ ਕਣਕ ਜਿਹੜੀ ਬਿਲਕੁਲ ਹੁਣ ਪੱਕੀ ਪਈ ਹੈ ਤੇ ਵੱਧ ਤੋਂ ਵੱਧ ਦਸ ਦਿਨ ਲੈਂਦੀ ਹੈ। ਤੇ ਕਿਸਾਨ ਨੇ ਮਸਾਂ ਇਹ ਕਣਕ ਸਿਰੇ ਚੜ੍ਹਾਈ ਹੈ, ਕਿਉਂਕਿ ਉੱਤੋਂ ਬੱਦਲ ਵੀ ਹੁੰਦੇ ਰਹੇ ਆ, ਮੀਂਹ ਮੂੰਹ ਵੀ ਪੈਂਦੇ ਰਹੇ ਆ, ਤੇ ਜਿਹੜਾ ਕਿਸਾਨ ਦਾ ਦਿਲ ਇਹ ਪੁੱਛੇ ਜਾਣਦਾ ਸੀ। ਆੜ੍ਹਤੀਆ ਵੀ ਇਹਦੇ ਨਾਲ ਜੁੜਿਆ ਹੋਇਆ, ਕਿਉਂਕਿ ਆੜ੍ਹਤੀਏ ਨੇ ਪੈਸਾ ਲਾਇਆ ਦਿੱਤਾ ਕਿਸਾਨ ਨੂੰ, ਤੇ ਆੜ੍ਹਤੀਏ ਨੂੰ ਵੀ ਹੁੰਦਾ ਵੀ ਮੇਰਾ ਪੈਸਾ ਮੁੜ ਆਵੇ, ਨਾਲੇ ਮੈਨੂੰ ਆੜ੍ਹਤ ਬਣੇ, ਜਿੰਨੀ ਕਣਕ ਵੱਧ ਹੋਊਗੀ ਉਨੀ ਮੈਨੂੰ ਦਾਮੀ ਜ਼ਿਆਦਾ ਬਣੂਗੀ, ਆੜ੍ਹਤ ਜ਼ਿਆਦਾ ਬਣੂਗੀ, ਤੇ ਹਰ ਵਰਗ ਖੁਸ਼ ਹੁੰਦਾ ਹੈ। ਤੇ ਪਤਾ ਨਹੀਂ ਇਹ ਕਿੰਨੇ ਕਰੋੜਾਂ ਲੋਕਾਂ ਦੇ ਢਿੱਡ ਜਿਹਦੇ ਵਿੱਚ ਪੈਣੀ ਹੈ, ਹਿੰਦੁਸਤਾਨ ਦੇ ਕਰੋੜਾਂ ਲੋਕਾਂ ਨੇ ਖਾਣੀ ਹੈ। ਕੋਈ ਜਿਹੜੀ ਵਾਧੀ ਕਣਕ ਉਹ ਬਾਹਰਲੇ ਮੁਲਕਾਂ ਨੂੰ ਹੀ, ਜਿੱਥੇ ਆਹ ਤੇਲ ਵਗੈਰਾ ਨਿਕਲਦਾ, ਉੱਥੇ ਸਰਕਾਰ ਭੇਜ ਦਿੰਦੀ ਹੈ, ਉਹਨਾਂ ਨੇ ਵੀ ਖਾਣੀ ਹੈ। ਪੰਛੀਆਂ ਨੇ ਖਾਣੀ ਹੈ, ਪਸ਼ੂਆਂ ਨੇ ਖਾਣੀ ਹੈ, ਹਰ ਜੀਵ ਨੇ, ਛੋਟੇ ਤੋਂ ਛੋਟੇ ਨੇ, ਆਹ ਕੀੜੇ ਮਕੌੜੇ, ਇਹਨਾਂ ਨੇ ਵੀ ਲੈ ਜਾਂਦੇ ਹੁੰਦੇ ਆ ਕਣਕ ਨੂੰ ਆਪਦੀਆਂ ਖੁੱਡਾਂ ਦੇ ਵਿੱਚ। ਤੇ ਕਿੰਨਿਆਂ ਦਾ ਢਿੱਡ ਭਰਨਾ ਇਸ ਕਣਕ ਨੇ। ਤੇ ਕਿਸਾਨ ਨੇ ਵੀ, ਚਲੋ ਬੜੀਆਂ ਉਮੀਦਾਂ ਹੁੰਦੀਆਂ ਕਿਸਾਨ ਨੂੰ ਵੀ ਕਿ ਆਪਾਂ ਇਹ ਕਣਕ ਵੇਚ ਕੇ ਆਹ ਕਰਾਂਗੇ, ਆਹ ਕਰਾਂਗੇ, ਕੋਈ ਘਰ ਬਣਾਵਾਂਗੇ, ਕੋਈ ਕੰਧ ਕੱਢਾਂਗੇ, ਕੋਈ ਲੜਕੀ ਦਾ ਵਿਆਹ ਕਰਾਂਗੇ, ਕੋਈ ਹੋਰ ਕੰਮ ਹੁੰਦਾ, ਕੋਈ ਬੱਚੇ ਨੂੰ ਬਾਹਰ ਭੇਜਾਂਗੇ। ਬਹੁਤ ਜ਼ਿਆਦਾ ਜਿਹੜੀਆਂ ਉਮੀਦਾਂ ਕਿਸਾਨ ਨੂੰ ਵੀ ਹੁੰਦੀਆਂ। ਤੇ ਹੁਣ ਤਾਂ ਰੱਬ ਮਿਹਰ ਹੀ ਕਰੀ ਰੱਖੇ, ਤੇ ਕਿਉਂਕਿ ਕਣਕਾਂ ਬੜੀਆਂ ਨੇੜੇ ਆ ਗਈਆਂ, ਤੇ ਫੇਰ ਕੰਬਾਈਨਾਂ ਚੱਲਣਗੀਆਂ, ਘੂੰ ਘੂੰ ਕਰਦੀਆਂ ਕੰਬਾਈਨਾਂ ਆਉਣਗੀਆਂ, ਤੇ ਉਦੋਂ ਫਿਰ ਕੰਬਾਈਨਾਂ ਵਾਲਿਆਂ ਦੇ ਪਿੱਛੇ ਪਿੱਛੇ ਲੋਕ ਤੁਰੇ ਫਿਰਦੇ ਆ। ਜਿਹੜੇ ਕੰਬਾਈਨਾਂ ਵਾਲੇ ਹੁੰਦੇ ਆ, ਫਿਰ ਉਦੋਂ ਵੀ ਉਹਨਾਂ ਦੇ ਦਿਨ ਹੁੰਦੇ ਆ, ਤੇ ਫਿਰ ਉਹ ਵੀ ਰਾਜਾ ਦਾ ਰੂਪ ਧਾਰ ਲੈਂਦੇ ਆ। ਜਿਵੇਂ ਥਾਣੇਦਾਰ ਤਾਂ ਕੁਰਸੀ ਤੇ ਬੈਠਾ ਹੁੰਦਾ ਅੰਦਰ, ਤੇ ਬਾਹਰ ਫਿਰ ਜਿਹੜੇ ਖੜ੍ਹੇ ਹੁੰਦੇ ਆ ਉਹਨਾਂ ਨੂੰ ਮਿਲਣ ਵਾਲੇ, ਤੇ ਉਹ ਫਿਰ ਮਸਾਂ ਪਰਚੀਆਂ ਪੁਰਚੀਆਂ ਭੇਜਦੇ ਆ, ਅਗਾਂਹ ਅਫਸਰਾਂ ਨੂੰ ਮਿਲਦੇ ਆ। ਬਸ ਇਹੀ ਹਾਲ ਉਦੋਂ ਕੰਬਾਈਨਾਂ ਵਾਲਿਆਂ ਦਾ ਹੁੰਦਾ। ਜਦੋਂ ਕੰਬਾਈਨਾਂ ਵਾਲਿਆਂ ਨੂੰ ਪੁੱਛਦੇ ਆ ਵੀ ਸਾਡਾ ਨੰਬਰ ਕਦੋਂ ਹੋਊ ਆਊਗਾ, ਤੇ ਉਹ ਮਾੜਾ ਜਿਹਾ ਮੂੰਹ ਐਂ ਕਰਦੇ ਆ, ਕੋਈ ਨਹੀਂ ਆ ਜਾਊਗਾ, ਠਹਿਰੋ ਦੋ ਦਿਨ ਚਾਰ ਦਿਨ। ਪਰ ਕਿਸਾਨ ਨੂੰ ਕਾਹਲ ਬੜੀ ਹੁੰਦੀ ਹੈ, ਡਰ ਹੁੰਦਾ ਉੱਤੋਂ, ਉਦੋਂ ਵੀ ਕਈ ਵਾਰੀ ਮੌਸਮ ਜਿਹਾ ਖਰਾਬ ਹੋ ਜਾਂਦਾ।
ਤੇ ਰੱਬ ਰੱਖੇ ਸੁੱਖ ਪਰਮਾਤਮਾ, ਐਤਕੀਂ ਕਣਕਾਂ ਬਹੁਤ ਚੰਗੀਆਂ। ਹੁਣ ਤਾਂ ਕਣਕ ਵੇਖੋ ਆ ਬਿਲਕੁਲ ਆ ਨੇੜੇ ਆਈ ਪਈ ਹੈ। ਲਓ ਆਵੇ ਅਸ ਹੁਣ ਤਾਂ ਬਸ ਵੱਧ ਤੋਂ ਵੱਧ ਹਫਤਾ ਦਸ ਦਿਨਾਂ ਦੀ ਖੇਡ ਹੈ। ਉਸ ਤੋਂ ਬਾਅਦ ਜਿਹੜੀ ਕਣਕ ਨੇ ਆ ਜਾਣਾ ਤੇ ਫੇਰ ਵੱਢੀ ਜਾਣੀ ਹੈ ਤੇ ਘਰੇ ਆਪਣੇ ਆ ਜਾਣੀ ਹੈ। ਆ ਵੇਖੋ ਕਣਕ ਆਪਾਂ ਵੇਖੀਏ, ਆ ਸਾਰੀ ਕਣਕ ਸੋਹਣੀ ਖੜੀ ਐ ਐਤਕੀਂ ਤੇ ਰੱਬ ਨੇ ਵੀ ਚੰਗੀ ਮਿਹਰ ਕੀਤੀ ਐਤਕੀਂ। ਤੇ ਐਦੂੰ ਉੱਤੇ ਵੀ ਜੇ ਮਿਹਰ ਕਰੀ ਰੱਖੇ ਤੇ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ। ਬਸ ਫਸਲਾਂ ਵਾਸਤੇ ਅਰਦਾਸਾਂ ਕਰਵਾਓ, ਜਿਹੜਾ ਜਿਹੜਾ ਕੋਈ ਧਰਮ ਨੂੰ ਮੰਨਦਾ ਹੈ, ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਗੁਰਦੁਆਰਾ ਸਾਹਿਬ ਵਿੱਚ ਜਾ ਕੇ ਫਸਲਾਂ ਦੀ ਸਲਾਮਤੀ ਵਾਸਤੇ ਅਰਦਾਸਾਂ ਕਰਾਓ ਤੇ ਆਪ ਵੀ ਕਰੋ ਕਿ ਇਹ ਜਿਹੜੀਆਂ ਕਣਕਾਂ ਹੈ, ਇਸੇ ਤੇ ਦਾਰੋਮਦਾਰ ਆ ਸਾਰਾ ਦੇਸ਼ ਦਾ, ਤੇ ਚੰਗੀਆਂ ਹੋਣ ਤੇ ਲੋਕਾਂ ਦਾ ਜਿਹੜਾ ਢਿੱਡ ਭਰਨ, ਸਾਡਾ ਵੀ ਢਿੱਡ ਭਰਨ। ਉਹ ਵੀ ਮੌਕਾ ਹੁੰਦਾ ਸੀ ਜਦੋਂ ਦੋ ਦੋ ਢਾਈ ਢਾਈ ਮਹੀਨੇ ਸੀਜ਼ਨ ਚੱਲੀ ਜਾਂਦਾ ਹੁੰਦਾ ਸੀ ਕਣਕਾਂ ਦਾ, ਕਿ ਦੋ ਢਾਈ ਮਹੀਨੇ ਪਹਿਲਾਂ ਜਦੋਂ ਵਿਸਾਖ ਚੜ੍ਹਦਾ ਸੀ ਅਪ੍ਰੈਲ ਦੇ ਵਿੱਚ, ਤੇਰਾਂ ਅਪ੍ਰੈਲ ਨੂੰ ਵਿਸਾਖੀ ਹੁੰਦੀ ਸੀ, ਉਦੋਂ ਕਿਤੇ ਦਾਤੀ ਪੈਂਦੀ ਸੀ। ਫੇਰ ਕਣਕ ਵੱਢਦੇ, ਫੇਰ ਉਹਨੂੰ ਇਕੱਠੀ ਕਰਦੇ, ਫੇਰ ਉਹਨੂੰ ਪਿੜਾਂ 'ਚ ਲਿਆਉਂਦੇ, ਉਦੋਂ ਬਾਅਦ ਫਿਰ ਗਾਹੁੰਦੇ, ਫੇਰ ਦਾਣੇ ਵੱਖ ਕਰਦੇ, ਤੂੜੀ ਵੱਖ ਕਰਦੇ। ਤੇ ਝੜਦੀਆਂ ਵੀ ਕਿਹੜੀਆਂ ਹੁੰਦੀਆਂ ਸੀ ਸਾਰੀਆਂ, ਕੋਈ ਵੀਹ ਬਾਈ ਮਣ ਪੱਚੀ ਮਣ ਕਿੱਲੇ ਦੀ ਝੜਦੀ ਸੀ। ਤੇ ਬੀਜਦੇ ਵੀ ਥੋੜ੍ਹੀ ਹੁੰਦੇ ਸੀ, ਕਿਉਂਕਿ ਫਿਰ ਉਹ ਹੁਣ ਤਾਂ ਕਿਸਮਾਂ ਆ ਗਈਆਂ ਵੀ ਉੱਥੇ ਨਰਮਾ ਬੀਜਿਆ ਜਾਂਦਾ, ਝੋਨਾ ਲਾਇਆ ਜਾਂਦਾ, ਉਦੋਂ ਕਿਹੜੇ ਝੋਨੇ ਲੱਗਦੇ ਹੁੰਦੇ ਸੀ। ਤੇ ਨਰਮੇ ਵੀ ਉਦੋਂ ਫਿਰ ਲੰਮਾ ਸਮਾਂ ਲੈ ਜਾਂਦੇ ਸੀ। ਨਰਮੇ ਵਾਲੇ ਥਾਂ ਕਣਕ ਨਹੀਂ ਬੀਜੀ ਜਾਂਦੀ ਸੀ ਤੇ ਕਣਕ ਵਾਲੇ ਥਾਂ ਨਰਮਾ ਨਹੀਂ ਬੀਜਿਆ ਜਾਂਦਾ ਸੀ। ਪਾਣੀ ਬਹੁਤ ਥੋੜ੍ਹਾ ਲੱਗਦਾ ਸੀ, ਕੋਈ ਟਿਊਬਵੈੱਲਾਂ ਦੇ ਸਾਧਨ ਨਹੀਂ ਹੁੰਦੇ ਸੀ। ਪਰ ਨਹਿਰੀ ਪਾਣੀ ਹੁੰਦਾ ਸੀ ਥੋੜ੍ਹਾ ਬਹੁਤਾ, ਇਹ ਵੀ ਥੋੜ੍ਹਾ ਹੀ ਹੁੰਦਾ ਸੀ ਨਹਿਰੀ ਪਾਣੀ ਵੀ। ਕੱਚੇ ਖਾਲੇ ਹੁੰਦੇ ਸੀ ਤੇ ਥੋੜ੍ਹਾ ਥੋੜ੍ਹਾ ਪਾਣੀ ਆਉਂਦਾ ਸੀ ਤੇ ਥੋੜ੍ਹੇ ਘਣੀ ਕਣਕ ਬੀਜ ਲੈਂਦੇ, ਕੁਛ ਆਪ ਖਾ ਖੂ ਲੈਂਦੇ, ਕੁਛ ਜਿਹੜੇ ਆਪਣੇ ਸ- ਸੀਰੀ ਸੱਪੇ ਰੱਖੇ ਹੁੰਦੇ ਸੀ ਉਹ ਵਿਚਾਰੇ ਲੈ ਜਾਂਦੇ, ਉਹਨਾਂ ਨੇ ਵੀ ਫਿਰ ਇੱਥੋਂ ਹੀ ਖਾਣੀ ਹੁੰਦੀ ਸੀ। ਕੁਛ ਆਹ ਊਠਾਂ ਵਾਲੀਆਂ ਗੱਡੀਆਂ ਹੁੰਦੀਆਂ ਸੀ ਪਿੰਡਾਂ ਦੇ ਵਿੱਚ, ਕਿਰਾਏ ਤੇ ਲਿਜਾਂਦੇ ਹੁੰਦੇ ਸੀ ਤੇ ਉਹ ਗੱਡੀ ਭਰ ਦਿੰਦੇ ਤੇ ਕੋਈ ਇੱਕ ਅੱਧੀ ਗੱਡੀ ਜਾ ਕੇ ਉੱਥੇ ਵੇਚ ਵੀ ਆਉਂਦੇ ਸੀ ਸ਼ਹਿਰ 'ਚ ਜਾ ਕੇ, ਪੈਸੇ ਵੀ ਚਾਰ ਬਣ ਜਾਂਦੇ ਸੀ। ਤੇ ਹੁਣ ਤਾਂ ਝਾੜ ਵੀ ਵੱਧ ਗਏ, ਕਿਸਮਾਂ ਵੀ ਨਵੀਆਂ ਆ ਗਈਆਂ। ਇਹੀ ਅਰਦਾਸ ਬੇਨਤੀ ਆਪਾਂ ਰੱਬ ਅੱਗੇ ਕਰਨੀ ਹੈ ਵੀ ਹੁਣ ਸਹੀ ਸਲਾਮਤ ਇਹਨੂੰ ਨੇਪਰੇ ਚਾੜ੍ਹੇ ਤੇ ਸਾਰੇ ਖੁਸ਼ੀ ਵਸਣ, ਰੰਗੀ ਵਸਣ, ਹੱਸਣ ਖੇਡਣ ਤੇ ਖੁਸ਼ੀਆਂ ਮਨਾਉਣ।